ਟਾਈਮ ਟੇਬਲ ਬਣਾ ਕੇ ਤੇ ਆਪਣਾ ਸਟੱਡੀ ਕਰਨੀ ਆ। ਜੋ ਵੀ ਤੁਹਾਨੂੰ ਅਪ੍ਰੈਲ ਤੇ ਮਈ ਦੇ ਮਹੀਨੇ ਦੇ ਵਿੱਚ ਤੁਹਾਡੇ ਅਧਿਆਪਕ ਸਾਹਿਬਾਨ ਨੇ ਪੜ੍ਹਾਇਆ ਆ, ਉਹਨੂੰ ਤੁਸੀਂ ਰਿਵਾਈਜ਼ ਕਰਨਾ ਆ, ਕਿਉਂਕਿ ਤੁਹਾਨੂੰ ਦੱਸਿਆ ਗਿਆ ਸੀ ਕਿ ਜੁਲਾਈ ਦੇ ਮਹੀਨੇ ਬਾਈ ਮੰਥਲੀ ਜਿਹੜਾ ਐਗਜ਼ਾਮ ਆ ਤੁਹਾਡਾ ਹੋਣਾ ਆ, ਉਹਦੀ ਵੀ ਡੇਟ ਸ਼ੀਟ ਜਿਹੜੀ ਆ ਡਿਪਾਰਟਮੈਂਟ ਵੱਲੋਂ ਇਸ਼ੂ ਕਰ ਦਿੱਤੀ ਗਈ ਹੈ।
ਅੱਜ ਇੱਕ ਜੁਲਾਈ ਹੈ, ਜਿਵੇਂ ਕਿ ਬੱਚੇ ਜਿਹੜੇ ਅੱਜ ਸਕੂਲ ਦੇ ਵਿੱਚ ਆ ਰਹੇ ਨੇ, ਟੀਚਰ ਸਾਹਿਬਾਨ ਵੱਲੋਂ ਜਿਹੜਾ ਸਵਾਗਤ ਕੀਤਾ ਜਾ ਰਿਹਾ, ਕੀ ਕਹਿਣਾ?
ਹਾਂਜੀ, ਜਿਵੇਂ ਕਹਿੰਦੇ ਕਿ ਘਰ ਜਿਹੜੇ ਆ ਉਹ ਵਸਦਿਆਂ ਦੇ ਨਾਲ ਹੁੰਦੇ ਆ, ਇਸੇ ਤਰ੍ਹਾਂ ਸਕੂਲ ਜਿਹੜਾ ਵਾ ਉਹ ਬੱਚਿਆਂ ਦੇ ਨਾਲ ਹੁੰਦਾ ਵਾ। ਵੈਸੇ ਤਾਂ ਵੇਖੋ ਤੁਸੀਂ ਕਮਰੇ ਆ, ਖਾਲੀ ਬਿਲਡਿੰਗ ਆ, ਬੱਚੇ ਆਉਣਗੇ, ਸਕੂਲ 'ਚ ਰੌਣਕ ਹੋਏਗੀ ਤਾਂ ਹੀ ਸਕੂਲ ਨੂੰ ਅਸੀਂ ਸਕੂਲ ਕਹਿ ਸਕਦੇ ਆ। ਵਿਦਿਆਰਥੀਆਂ ਤੋਂ ਬਿਨਾਂ ਸਕੂਲ ਖਾਲੀ ਬਿਲਕੁਲ। ਆਉਣਗੇ, ਰੌਣਕ ਹੋਏਗੀ ਤਾਂ ਹੀ ਸਕੂਲ ਜਿਹੜੇ ਵਾ ਅਸੀਂ ਬੱਚਿਆਂ ਨੂੰ ਪੜ੍ਹਾਵਾਂਗੇ ਤੇ ਅੱਗੇ ਚੱਲਾਂਗੇ। ਵੈਸੇ ਵੀ ਹੁਣ ਬੱਚੇ ਛੁੱਟੀਆਂ ਕੱਟ ਕੇ ਆਏ ਆ, ਘਰੇ ਉਹਨਾਂ ਨੇ ਮੌਜ ਮਸਤੀ ਕੀਤੀ ਆ, ਹੁਣ ਇਸ ਤੋਂ ਬਾਅਦ ਉਹਨਾਂ ਦੇ ਬਾਈ ਮੰਥਲੀ ਐਗਜ਼ਾਮ ਹੈ ਤੇ ਉਹਨਾਂ ਦੀ ਤਿਆਰੀ ਕਰਾਵਾਂਗੇ ਬੱਚਿਆਂ ਨੂੰ ਤੇ ਅੱਗੇ ਉਹ ਫਿਊਚਰ ਵਾਸਤੇ ਆਪਣੇ ਤਿਆਰ ਹੋਣਗੇ।
ਲੱਗਦਾ ਕਿ ਅੱਜ ਜਿਹੜੀਆਂ ਗਤੀਵਿਧੀਆਂ ਸਕੂਲ ਵਿੱਚ ਜਿਹੜੀਆਂ ਕਰਾਈਆਂ ਗਈਆਂ ਨੇ, ਬੱਚੇ ਜਿਹੜੇ ਅਨਕੰਫਰਟੇਬਲ ਜਿਹੜੇ ਮਹਿਸੂਸ ਕਰਦੇ ਨੇ, ਅੱਜ ਬੱਚੇ ਜਿਹੜੇ ਉਹ ਪੂਰੇ ਆਪਣੇ ਆਪ ਨੂੰ ਖੁਸ਼ੀ-ਖੁਸ਼ੀ ਜਿਹੜਾ ਸਕੂਲ ਦੇ ਵਿੱਚ ਆਏ ਨੇ।
ਹਾਂਜੀ, ਬਿਲਕੁਲ ਖੁਸ਼ੀ-ਖੁਸ਼ੀ ਆਏ ਨੇ ਬੱਚੇ ਸਕੂਲ ਵਿੱਚ। ਉਹਨਾਂ ਨੇ ਸਾਡੇ ਨਾਲ ਆਪਣੀ ਐਕਟੀਵਿਟੀ ਸਾਂਝੀਆਂ ਕੀਤੀਆਂ, ਦੱਸਿਆ ਕਿ ਉਹਨਾਂ ਨੇ ਆਪਣੀਆਂ ਛੁੱਟੀਆਂ ਜਿਵੇਂ ਕਿਵੇਂ ਬਤੀਤ ਕੀਤੀਆਂ। ਉਹ ਸਾਰਾ ਅਹ, ਕੁਝ ਖਾਸ ਕਰ ਗੱਲਾਂ ਉਹ ਆਪਣੀ ਕਲਾਸ ਇੰਚਾਰਜਸ ਨਾਲ ਹੀ ਕਰਦੇ ਹੁੰਦੇ ਨੇ, ਤਾਂ ਆਪਣੀ ਕਲਾਸ ਇੰਚਾਰਜ ਨਾਲ ਹੀ ਕਰਨਗੇ। ਵੈਸੇ ਤੁਸੀਂ ਆਪ ਵੀ ਦੇਖਿਆ ਹੋਣਾ ਕਿ ਬੱਚੇ ਜਿਹੜੇ ਵਾ ਕਾਫੀ ਖੁਸ਼ ਸੀਗੇ ਤੇ ਉਹਨਾਂ ਨੇ ਕਾਫੀ ਐਕਟੀਵਿਟੀਜ਼ ਜਿਹੜੀਆਂ ਕੀਤੀਆਂ ਅੱਜ।
ਅਹ ਲੱਗਦਾ ਕਿ ਜਿਹੜੇ ਬੱਚੇ ਇੱਥੇ ਸਕੂਲ ਦੇ ਵਿੱਚ ਅੱਜ ਪਰਤੇ ਨੇ, ਉਹਨਾਂ ਵੱਲੋਂ ਐਕਟੀਵਿਟੀਜ਼ ਕੀਤੀਆਂ ਗਈਆਂ ਨੇ, ਟੀਚਰਸ ਵੱਲੋਂ ਵੀ ਜਿਹੜਾ ਪੂਰਾ ਇੱਥੇ ਇੰਜੋਏ ਇੰਜੋਏ ਜਿਹੜਾ ਕੀਤਾ ਗਿਆ?
ਹਾਂਜੀ ਹਾਂਜੀ, ਟੀਚਰਸ ਦੇ ਸਹਿਯੋਗ ਨਾਲ ਹੀ ਬੱਚੇ ਜਿਹੜੇ ਵਾ ਥੋੜਾ ਖੁੱਲ੍ਹ ਮਾਣਦੇ ਆ। ਵੈਸੇ ਥੋੜਾ ਹੈਜ਼ਿਟੇਟ ਕਰਦੇ ਹੁੰਦੇ, ਟੀਚਰ ਜਦੋਂ ਹੱਲਾਸ਼ੇਰੀ ਦਿੰਦੇ ਆ ਤਾਂ ਹੀ ਬੱਚੇ ਜਿਹੜੇ ਆ ਐਕਟੀਵਿਟੀਜ਼ ਜਿਹੜੀਆਂ ਉਹ ਕਰ ਪਾਉਂਦੇ ਨੇ।
ਅਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਬੱਚੇ ਅੱਜ ਪੜ੍ਹਾਈ ਤੋਂ ਜਿਹੜੇ ਵਾਂਝੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਬੱਚਿਆਂ ਦੇ ਘਰਦਿਆਂ ਨੂੰ, ਜਾਂ ਜਿਹੜੇ ਬੱਚੇ ਕਹਿੰਦੇ ਨੇ ਕਿ ਅਸੀਂ ਸਕੂਲ ਦੇ ਵਿੱਚ ਨਹੀਂ ਜਾਣਾ, ਕੰਮਕਾਰ ਦੇ ਵਿੱਚ ਰੁੱਝੇ ਹੁੰਦੇ ਨੇ, ਬੱਚਿਆਂ ਦੇ ਕੋਲੋਂ ਜਿਹੜਾ ਲੇਬਰ ਕਰਵਾਈ ਜਾਂਦੀ, ਕੀ ਕਹਿਣਾ ਚਾਹੁੰਦੇ?
ਬੱਚਿਆਂ ਕੋਲੋਂ ਜਿਹੜੀ ਲੇਬਰ ਕਰਵਾਈ ਜਾਂਦੀ ਹੈ ਬਿਲਕੁਲ ਗਲਤ ਹੈ, ਕਿਉਂਕਿ ਬੱਚਿਆਂ ਦੇ ਜਿਹੜਾ ਮਾਨਸਿਕ ਜਿਹੜਾ ਵਿਕਾਸ ਹੈ ਉਹ ਪੜ੍ਹਾਈ ਦੇ ਜ਼ਰੀਏ ਹੀ ਹੋ ਸਕਦਾ ਹੈ। ਜੇਕਰ ਬੱਚੇ ਪੜ੍ਹਨਗੇ ਤਾਂ ਆਪਣਾ ਕਾਰੋਬਾਰ ਜਿਹੜਾ ਵਾ, ਰੋਜ਼ਗਾਰ ਜਿਹੜਾ ਵਾ ਵਧੀਆ ਤਰੀਕੇ ਨਾਲ ਕਰ ਸਕਣਗੇ। ਨਹੀਂ ਤਾਂ ਉਹ ਫਿਰ ਜੇ ਨਹੀਂ ਪੜ੍ਹਨਗੇ ਤਾਂ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਦਿਹਾੜੀ ਧੱਪੇ ਰਹਿ ਜਾਂਦੇ ਬੱਚਿਆਂ ਕੋਲ, ਗਰੀਬੀ ਰਹਿ ਜਾਂਦੀ ਹੈ। ਜੇਕਰ ਉਹਨਾਂ ਨੇ ਇਸ ਗਰੀਬੀ ਚੋਂ ਜਾਂ ਇਸ ਅਨਪੜ੍ਹਤਾ ਚੋਂ ਨਿਕਲਣਾ ਤਾਂ ਉਹਨਾਂ ਨੂੰ ਸਕੂਲ ਆਉਣਾ ਪੈਣਾ ਤੇ ਪੜ੍ਹਾਈ ਕਰਨੀ ਪੈਣੀ। ਬਹੁਤ ਜ਼ਰੂਰੀ ਚੀਜ਼ ਹੈ ਪੜ੍ਹਾਈ।
ਅਹ ਤੁਸੀਂ ਟੀਚਰ ਸਾਹਿਬਾਨ ਹੋ, ਅੱਜ ਤੁਹਾਡਾ ਕੀ ਮੈਸੇਜ ਹੈ ਬੱਚਿਆਂ ਨੂੰ?
ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਵੱਧ ਤੋਂ ਵੱਧ ਆਪਣੇ ਟੀਚਰਸ ਦਾ ਕਹਿਣਾ ਮੰਨੋ, ਆਪਣੇ ਮਾਪਿਆਂ ਦਾ ਕਹਿਣਾ ਮੰਨੋ ਤੇ ਵੱਧ ਤੋਂ ਵੱਧ ਪੜ੍ਹਾਈ ਕਰੋ। ਹਾਂ, ਆਪਣੇ ਇੰਟਰਸਟ ਦੇ ਅਕੋਰਡਿੰਗ ਕਰ ਲਓ, ਕਿਸੇ ਦੇ ਪਿੱਛੇ ਲੱਗ ਕੇ ਕੋਈ ਸਬਜੈਕਟ ਨਾ ਲਓ। ਜਿੱਥੇ ਤੁਹਾਡਾ ਇੰਟਰਸਟ ਉਹ ਵਾਲਾ ਸਬਜੈਕਟ ਲਓ ਤਾਂ ਜੋ ਤੁਸੀਂ ਵਧੀਆ ਮਾਰਕਸ ਲੈ ਸਕੋ ਤੇ ਵਧੀਆ ਤੁਹਾਡੇ ਨੰਬਰ ਆ ਸਕਣ ਤੇ ਵਧੀਆ ਤੁਹਾਡਾ ਅੱਗੋਂ ਫਿਊਚਰ ਹੋ ਸਕੇ।
ਅੱਜ ਜਿਵੇਂ ਨਾ ਕਿ ਪ੍ਰਿੰਸੀਪਲ ਸਰ ਉਹਨਾਂ ਨੇ ਗੱਲ ਦੱਸੀ ਹੈ ਕਿ ਫੋਨ ਜਿਹੜਾ ਇਹਨੂੰ ਜਿਹੜਾ ਗੁਰੇਜ਼ ਕਰੋ, ਕਿਉਂਕਿ ਫੋਨ ਜਿਹੜਾ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਜਿਸ ਦੇ ਨਾਲ ਬੱਚਿਆਂ ਦੀ ਜਿਹੜੀ ਰੁਚੀ ਪੜ੍ਹਾਈ ਵੱਲੋਂ ਘਟਦੀ ਜਾਂਦੀ ਹੈ, ਫੋਨ ਦੇ ਵਿੱਚ ਜਿਹੜਾ ਜ਼ਿਆਦਾ ਰੁੱਝੇ ਹੋਏ ਨੇ, ਕੀ ਕਹਿਣਾ ਹੈ?
ਹਾਂਜੀ, ਫੋਨ ਇੱਕ ਜ਼ਰੂਰਤ ਵੀ ਹੈ, ਪਰ ਬਹੁਤ ਜ਼ਿਆਦਾ ਜੇਕਰ ਬੱਚੇ ਯੂਜ਼ ਕਰਦੇ ਤਾਂ ਉਹਨਾਂ ਦੀ ਮਾਨਸਿਕਤਾ ਤੇ ਫਰਕ ਪੈਂਦਾ ਹੈ।
ਠੀਕ ਹੈ, ਫਿਰ ਉਹ ਅਹ, ਪੁੱਠੇ ਕੰਮਾਂ ਵੱਲ ਜਾਂਦੇ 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 ਨੇ। ਜੇਕਰ ਉਹ ਸਹੀ ਤਰੀਕੇ ਦੇ ਨਾਲ ਫੋਨ ਯੂਜ਼ ਕਰਨ ਤਾਂ ਇਹਦੇ ਵਿੱਚ ਉਹਨਾਂ ਨੂੰ ਨੌਲੇਜ ਦੀਆਂ ਗੱਲਾਂ ਵੀ ਮਿਲਦੀਆਂ। ਸੋ ਮੈਂ ਇਹੀ ਕਹਿਣਾ ਚਾਹਾਂਗੀ ਕਿ ਜੇਕਰ ਤੁਸੀਂ ਫੋਨ ਦੀ ਵਰਤੋਂ ਕਰਨੀ ਹੈ, ਵਿਦਿਆਰਥੀ ਨੂੰ ਸੁਨੇਹਾ ਦੇਣਾ ਚਾਹਾਂਗੀ ਕਿ ਜੇ ਕਰਨੀ ਹੈ ਤਾਂ ਉਹਨੂੰ ਲਿਮਿਟ ਵਿੱਚ ਕਰੋ ਤੇ ਕਿਤਾਬਾਂ ਦਾ ਜ਼ਿਆਦਾ ਸੋਰਸ ਬਣਾਓ, ਕਿਤਾਬਾਂ ਨੂੰ ਆਪਣੀ ਨੌਲੇਜ ਦਾ ਜ਼ਿਆਦਾ ਸੋਰਸ ਬਣਾਓ।